ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ,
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 ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ,
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ,
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ,
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ,
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਗੁਰ ਪ੍ਰਸਾਦ।
ਚਲੋ ਵੀ ਚਲੋ, ਬੋਲੇ ਸੋ ਨਿਹਾਲ।
ਵਾਹਿਗੁਰੂ।
ਇੱਧਰ ਨੂੰ ਹੋ ਜਾਓ, ਉਹ ਖੰਡਾ ਲਾਂਭੇ ਕਰ ਲਓ ਮਾੜਾ ਜਿਹਾ।
ਜੈ ਹਰ ਸਿਮਰਨ ਤਹਿ ਉਪਾਦ ਗਤ ਕੀਨੀ।
ਖੰਡਾ ਸਾਈਡ ਤੇ ਕਰ ਲਓ, ਉੱਤੇ ਰੱਖ ਲਓ, ਕੋਈ ਨਹੀਂ।
ਜੈ ਹਰ ਸਿਮਰਨ ਭਇਆ ਤੈ ਗਤ
ਉੱਤੇ ਰੱਖ ਦਿਓ, ਚੁੱਕ ਕੇ ਉੱਤੇ ਰੱਖ ਦਿਓ। ਚਲੋ ਬਸ ਥੋੜਾ ਥੋੜਾ ਥੋੜਾ।
ਜੈ ਹਰ ਸਿਮਰਨ ਭਇਆ ਤਹਿ ਉਪਾਦ ਗਤ ਕੀਨੀ।
ਜੈ ਹਰ ਸਿਮਰਨ ਭਇਆ ਤੈ ਉਪਾਦ ਗਤ ਕੀਨੀ।
ਵਡ ਭਾਗੀ ਹਰ ਜਪਨਾ, ਵਡ ਭਾਗੀ ਹਰ ਜਪਨਾ।
ਵਡ ਭਾਗੀ ਹਰ
ਉਹ ਮਾੜਾ ਜਿਹਾ ਰਾਹ ਘੁੱਟ ਦਿੰਦੇ ਮਸਾਂ। ਤਾਂ ਚੁੱਕੋ ਤੋਂ ਕਰ ਦਿੰਦੇ।
ਵਡ ਭਾਗੀ ਹਰ ਜਪਣਾ।
ਚਲੋ ਹਾਂ, ਤਾਂ ਤਾਂ ਕਰੋ। ਪਾਓ ਭਾਜੀ ਹੱਥ।
ਵਡ ਭਾਗੀ ਹਰ ਜਪਣਾ, ਵਡ ਭਾਗੀ ਹਰ ਜਪਣਾ।
ਉੱਤੇ ਧਿਆਨ ਰੱਖੋ। ਬਸ ਸਹੀ
ਵਡ ਭਾਗੀ ਹਰ ਜਪਣਾ, ਵਡ ਭਾਗੀ ਹਰ ਜਪਣਾ।
ਪਹਿਲਾਂ ਸਰਫ ਸਰਫ ਮਾਰ ਲਓ ਚੰਗੀ ਤਰ੍ਹਾਂ, ਸਰਫ ਵਾਲਾ ਪਾਣੀ ਮਾਰ ਲਓ ਚੰਗੀ ਤਰ੍ਹਾਂ।
ਜਨ ਨਾਨਕ ਕੋ ਗੁਰ ਇਹ ਮਤ ਦੀਨੀ।
ਜਨ ਨਾਨਕ ਕੋ ਗੁਰ ਇਹ ਮਤ ਦੀਨੀ।
ਇਹ ਮਤ ਦੀਨੀ ਗੁਰ ਇਹ ਮਤ ਦੀਨੀ।
ਮਤ ਦੀਨੀ ਗੁਰ ਇਹ ਮਤ ਦੀਨੀ।
ਜਨ ਨਾਨਕ ਕੋ ਗੁਰ ਇਹ ਮਤ ਦੀਨੀ।
ਨਾਨਕ ਕੋ ਗੁਰ ਇਹ ਮਤ ਦੀਨੀ।
ਜਪ ਹਰ ਭਵ ਜਲ ਤਰਨਾ, ਜਪ ਹਰ ਭਵ ਜਲ ਤਰਨਾ।
ਚੱਲ ਬਾਊ ਉਧਰ ਚੱਲ ਪਰਲੇ ਬੰਨੇ। ਓਏ ਬੁੱਧੂ,
ਹਰ ਭਵ ਜਲ ਤਰਨਾ।
ਪਰਲੀ ਸਾਈਡ ਹੋ ਜਾ, ਪਰਲੀ ਬੈਕ ਸਾਈਡ ਤੇ।
ਜਪ ਹਰ ਭਵ ਜਲ ਤਰਨਾ।
ਜਪ ਹਰ ਭਵ ਜਲ ਤਰਨਾ, ਜਪ ਹਰ ਭਵ ਜਲ ਤਰਨਾ।
ਕੋਈ ਨੀ, ਕੋਈ ਨੀ।
ਉਹ ਉੱਤੇ ਵੇਖੋ। ਭਵ ਜਲ ਤਰਨਾ,
ਇੰਨਾ ਹੀ ਬਸ।
ਜਪ ਹਰ ਭਵ ਜਲ ਤਰਨਾ।
ਜਪ ਹਰ ਭਵ ਜਲ ਤਰਨਾ, ਜਪ ਹਰ ਭਵ ਜਲ ਤਰਨਾ।
ਜਪ ਹਰ ਭਵ ਜਲ ਤਰਨਾ, ਜਪ ਹਰ ਭਵ ਜਲ ਤਰਨਾ।
ਜਪ ਹਰ ਭਵ ਜਲ ਤਰਨਾ, ਜਪ ਹਰ ਭਵ ਜਲ ਤਰਨਾ।
ਜਪ ਹਰ ਭਵ ਜਲ ਤਰਨਾ, ਜਪ ਹਰ ਭਵ ਜਲ ਤਰਨਾ।
ਜਪ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਜਪ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।
ਵਾਹਿ
ਆਏ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਇ ਧਿਆਏ, ਪ੍ਰੇਮ ਫਤਿਹ ਅੰਗਦ ਦਾਸ ਰਾਮਦਾਸਾ ਹੋਈ ਸਹਾਇ। ਅਰਜਨ ਹਰਗੋਬਿੰਦ ਨਾਮ ਸਿਮਰੋ ਸ੍ਰੀ ਹਰਿ ਰਾਇ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਸਿਮਰ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ ਕਾ ਨਾਮ ਆਵੇ ਧਾਈ ਸਤਈ ਹੋਈ ਸਹਾਇ। ਦਸਵਾਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਤਈ ਹੋਈ ਸਹਾਇ। ਦਸਵਾਂ ਪਾਤਸ਼ਾਹੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਏਕ ਓੰਕਾਰ ਦਾ ਧਿਆਨ ਕਰਕੇ ਬੋਲੋ ਜੀ।
ਵਾਹਿਗੁਰੂ।
ਪੰਜਾਂ ਪਿਆਰਿਆਂ ਚੌ ਧੰਨ ਧੰਨ ਜਗਦੀ ਜੋਤ ਹਾਜ਼ਰਾ ਹਜੂਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ, ਧੰਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਓ, ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਓ। ਤੁਹਾਡੇ ਅੱਗੇ ਅਰਦਾਸ ਹਮਾਰੀ ਜੀਓ, ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਦਇਆ ਕੋਈ ਨਾਮ ਨ ਜਾਣੋ ਮੇਰਾ। ਆਪ ਜੀ ਕੇ ਪਵਿੱਤਰ ਪਵਿੱਤਰ ਚਰਨ ਕਮਲਾਂ ਪਾਸ ਅਰਦਾਸ ਬੇਨਤੀ ਜੋੜੀ ਉਤਾਰ ਕੇ ਜੀਓ। ਸਾਰੀਆਂ ਸੰਗਤ ਰਲ ਕੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪ ਨੇ ਸੋਹਣੇ ਨਿਸ਼ਾਨਾ ਸਾਹਿਬਾਨ ਦੀ ਸੇਵਾ ਕੀਤੀ ਹੈ। ਸੇਵਾ ਕੀਤੀ ਦਰ ਤੇ ਪ੍ਰਵਾਨ ਕਰਨੀ, ਸਿਰ ਤੇ ਮਿਹਰ ਕਰਤਾਰ ਪਾਤਸ਼ਾਹ ਜੀਓ। ਸਿੱਖ ਪਰਿਵਾਰਾਂ ਦਾ ਪਾਤਸ਼ਾਹ ਦਰਗਾਹ ਦੇ ਸੇਵਕ ਸਰਦਾਰ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਮੇਰੇ ਕੋਲ ਵੀ ਫੋਟੋ ਖਿੱਚਣੀ ਚੰਗਾ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ।
ਗੱਡੀ ਆ ਬੱਸ ਹੋ ਜਾਣਾ ਬਸ।